न्यूज़ बुलेटिन पंजाब आप जी का स्वागत है ਪੁਲਿਸ ਸਟੇਸ਼ਨ ਦਿਨਾਂਗਰ ਅਦੀਨ ਆਉਂਦੇ ਇੱਕ ਇਲਾਕੇ ਦੀ ਨਬਾਲਿਗ ਲੜਕੀ ਘਰੋਂ ਸਕੂਲ ਪੜਨ ਗਈ ਸੀ ਜੋ ਕਰੀਬ ਪਿਛਲੇ 1 ਮਹੀਨੇ ਤੋਂ ਲਾਪਤਾ ਹੋ ਗਈ ਸੀ ਜਿਸ ਸਬੰਧੀ ਦਿਨਾਂਗਰ ਪੁਲਿਸ ਨੂੰ ਰਿਪੋਰਟ ਦਰਜ ਕਰਾਉਣ ਦੇ ਬਾਵਜੂਦ ਵੀ ਹੁਣ ਤੱਕ ਲੜਕੀ ਦੇ ਨਾਮ ਮਿਲਣ ਕਾਰਨ ਮਾਪਿਆਂ ਅਤੇ ਰਿਸ਼ਤੇਦਾਰਾਂ ਵੱਲੋਂ ਨੈਸ਼ਨਲ ਹਾਈਵੇ ਦਿਨਾਂਗਰ ਵਿਖੇ ਪੁਲਿਸ ਸਟੇਸ਼ਨ ਸਾਹਮਣੇ ਜਾਮ ਲਗਾ ਕੇ ਦਿਨਾਂਗਰ ਪੁਲਿਸ ਪ੍ਰਸ਼ਾਸਨ ਅਤੇ ਨਿੱਜੀ ਸਕੂਲ ਖਿਲਾਫ ਕਰਨਾ ਲਗਾ ਕੇ ਨਾਰੇਬਾਜ਼ੀ ਕੀਤੀ ਗਈ ਇਸ ਮੌਕੇ ਗੱਲਬਾਤ ਕਰਦੇ ਨਬਾਲਗ ਲੜਕੀ ਦੇ ਰਿਸ਼ਤੇਦਾਰਾਂ ਤੇ ਮਾਪਿਆਂ ਨੇ ਦੱਸਿਆ ਕਿ ਸਾਡੀ ਲੜਕੀ ਜੋ ਨਬਾਲਗ ਹੈ ਅਤੇ ਦੀਨਾ ਨਿਗਰ ਵਿਖੇ ਇੱਕ ਨਿੱਜੀ ਸਕੂਲ ਵਿੱਚ ਪੜ੍ਹਦੀ ਹੈ। ਇਸ ਮੌਕੇ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀਆਂ ਵੱਲੋਂ ਭਰੋਸਾ ਦੇਣ ਤੋਂ ਬਾਅਦ ਧਰਨਾਕਾਰੀਆਂ ਨੇ ਅਖੀਰ ਧਰਨਾ ਚੁੱਕ ਲਿਆ। ਜੰਜੀ ਕਿਉਂ ਧਰਨਾ ਲਗਾਇਆ ਗਿਆ ਥਾਣੇ ਜਾ ਕੇ ਪੀਕਾਰ ਸਰ ਮੇਰੀ ਬੱਚੀ 26 ਤਰੀਕ ਦੀ ਗੇਦੀਆ ਸਰ 1 ਮਹੀਨਾ ਤੇ 1 ਦਿਨ ਹੋ ਗਿਆ ਆ ਸਰ ਮੇਰੀ ਕਿਦੇ ਸੁਣਾਈ ਨਹੀਂ ਹੋਈ ਬੱਚੀ ਪੜਦੀ ਸੀ ਹਾਂਜੀ ਸਰ ਗ੍ਰੀਨਲੈਂਡ ਸਕੂਲ ਪੜਦੀ ਸੀ ਸਰ ਜੀ ਕਿਹੜੀ ਕਲਾਸ ਚ ਨੌਵੀਂ ਚ ਪੜਦੀ ਸੀ ਤੇ ਹੁਣ ਜਿਹੜਾ ਤੁਸੀਂ ਧਰਨਾ ਲਗਾਇਆ ਉਹ ਪਹਿਲਾਂ ਵੀ ਪੁਲਿਸ ਨੂੰ ਕੰਪਲੇਂਟ ਕਰੀ ਸੀ ਕੁਝਾ ਜੀ ਸਰ ਅਸੀਂ ਕਿੰਨੇ ਦਿਨ ਹੋਇਆ ਸਾਨੂੰ ਆਉਂਦੇ ਨਹੀਂ ਸਰ 26 ਤਰੀਕ ਤੋਂ ਹੀ ਕੰਪਲੇਂਟ ਸਰ ਅਸੀਂ ਕਰੇ ਕਰੇ ਤੋਹਾਂ ਦੀ ਬੇਟੀ ਸੀ ਹਾਂਜੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਜੀ ਜਦੋਂ ਜਦੋਂ ਅਸੀਂ ਤੇ ਪਹਿਲੇ ਵੀ ਇੱਕ ਵਾਰ ਇਕੱਠੇ ਹੋ ਗਏ ਆ ਤੇ ਫਿਰ ਛੱਟਬੱਟ ਚੱਲ ਪਿਆ ਜੀ ਉਸ ਤੋਂ ਬਾਅਦ ਵੀ ਕੋਈ ਕਾਰਵਾਈ ਨਹੀਂ ਹੋਈ ਸਰ ਤੁਹਾਡੀ ਅਜੇ ਤੱਕ ਹਾਂਜੀ ਡੇਟੀ ਸੀ ਮੇਰੀ ਜੀ ਹੁਣ ਤੁਸੀਂ ਧਰਨਾ ਲਗਾਇਆ ਪੁਲਿਸ ਨੇ ਕੀ ਆਸ਼ਵਾਸ਼ਣ ਦਿੱਤਾ ਆਸ਼ਵਾਸ਼ਣ ਦਿੱਤਾ ਜੀ ਭਈ ਮੈਂ ਅਸੀਂ ਹੋ ਗਿਆ ਨੇ ਸਕੂਲ ਜੋ ਜੋ ਨਾਮ ਦੱਸੇ ਨੇ ਉਹਨਾਂ ਤੋਂ ਵੈਰੀਫਾਈ ਕਰਨੇ ਆ ਜੀ ਸਕੂਲ ਦੇ ਵਿੱਚੋਂ ਤੁਹਾਨੂੰ ਕੀ ਆਸ਼ਵਾਸ਼ਣ ਮਿਲਦਾ ਰਿਹਾ ਸਕੂਲਾਂ ਕਹਿੰਦੇ ਰਿਹਾ ਕਿ ਅਸੀਂ ਤੁਹਾਡੇ ਨਾਲ ਆ ਲੇਕਿਨ ਉਹਨਾਂ ਨੇ ਵੀ ਕੋਈ ਅਹੀਂ ਜਦੋਂ ਕੈਮਰੇ ਬਾਰੇ ਦੱਸਿਆ ਕਿ ਕੈਮਰੇ ਦੀ ਰਿਕਾਰਡਿੰਗ ਦੱਸੋ ਉਹਨਾਂ ਨੇ ਕਿਹਾ ਕਿ ਹਫਤੇ ਦੀ ਹੀ ਰਿਕਾਰਡਿੰਗ ਹੁੰਦੀ ਹੈ। ਜਦ ਕਿ ਹਫਤੇ ਦੀ ਨਹੀਂ 10 10 ਦਿਨ 15 ਦਿਨ ਦੀ ਰਿਕਾਰਡਿੰਗ ਹੁੰਦੀ ਹੈ ਜੇ ਰਿਕਾਰਡਿੰਗ ਦੇ ਵਿੱਚ ਪਤਾ ਲੱਗ ਸਕਦਾ ਹੈ ਕਿ ਕਿਹੜਾ ਬੱਚਾ ਨਾਲ ਹੈ ਤੇ ਤੁਸੀਂ ਕਰਵਾ ਸਕਦੇ ਹੋ ਤੇ ਕਰਵਾ ਸਕਦੇ ਹੋ ਜੀ। ਹੁਣ ਤੁਹਾਨੂੰ ਕੀ ਆਸ ਲੱਗਦੀ ਹੈ ਕਿ ਤੁਹਾਡੀ ਬੱਚੀ ਕਿੱਥੇ ਹੋਵੇ? ਸਰ ਇਹ ਪਤਾਮ ਦਾਦੇ ਸਾਰਾ ਜੀ ਥਾਣੇ ਤੋਂ ਆਂਦੇ ਸੀ। ਕੋਈ ਰਿਸ਼ਤੇਦਾਰੀਆਂ ਵਗੈਰਾ ਸਰ ਅਸੀਂ ਸਾਰੇ ਪਤਾ ਕਰ ਲਿਆ ਜੀ ਸਾਰੇ ਹੀ ਪਤਾ ਕਰ ਲਿਆ। ਹੁਣ ਤੁਸੀਂ ਇਹਨੂੰ ਜਦੋਂ ਸਕੂਲ ਵਿੱਚ ਤੁਸੀਂ ਪਤਾ ਕੀਤਾ ਤਾਂ ਟੀਚਰਾਂ ਵਗੈਰਾ ਦਾ ਕੀ ਕਹਿ? ਸੋ ਟੀਚਰਾਂ ਦੇ ਅਲੱਗ-ਅਲੱਗ ਬਿਆਨ ਆਂਦੇ ਆ ਜੀ। ਉਹਨਾਂ ਤੋਂ ਸਾਨੂੰ ਇਹੀ ਪਤਾ ਲੱਗਦਾ ਕਿ ਸਕੂਲ ਦੀ ਸਾਜ਼ਿਸ਼ ਹੈ ਜੀ। ਸਕੂਲੋਂ ਬੱਚੀ ਗਿਆ ਬੋਈ ਐਡਾ ਵੱਡਾ ਸਕੂਲ ਆ ਜੀ, ਐਡੇ ਵੱਡੇ ਸਕੂਲ ਮੈਂ ਗਰੀਬ ਬੰਦਾ ਜੀ, ਮੈਂ ਗਰੀਬ ਬੰਦਾ ਐਡੇ ਵੱਡੇ ਸਕੂਲ 'ਚ ਪੜਾ ਰਿਹਾ ਆਂ ਜਾਂ ਤੇ ਉਹ ਵੱਡਾ ਸਕੂਲ ਨਹੀਂ ਹੈਗਾ ਜਿਹੜੇ ਉਹ ਬੱਚਿਆਂ ਦੇ ਦਿਮਾਗ ਉਹਨੂੰ ਮਤਲਬ ਬੱਚੇ ਨੂੰ ਪੜਾਈ ਨਹੀਂ ਸਕਦੇ ਸਹੀ ਅਸੀਂ ਉਹ ਬੱਚੇ ਕੀ ਸਕੂਲ ਤੋਂ ਉਮੀਦ ਕਰਾਂਗੇ ਜੀ ਨੀ ਨੀ ਫੀਸਾਂ ਦੇਣੇ ਆਪਾਂ ਕਦ ਲਈ ਦੇਣੇ ਆ। सर मैं यही कहना चाहता हूँ कि बच्चियाँ आज पंजाब के अंदर सेफ नहीं है माँ बाप बच्ची को जो है पढ़ाते हैं बहुत दिलों जान से अपना खर्चा करते हैं लेकिन कुछ जिम्मेवार स्कूल की भी बनती हैं जैसे कि प्रिंसिपल मैम है टीचर है जो कि स्टाफ के अंदर स्कूल के अंदर कोई भी बात होती है तो प्रिंसिपल को मालूम होता है कि हाँ ये स्टूडेंट कौन सा है ये स्टूडेंट कैसा है हर मतलब चीज़ का रिगार्ड होता है लेकिन जब भी प्रिंसिपल मैम को पूछा गया है उन्होंने यही बोला है कि नहीं ये ये बात नहीं है ये बात नहीं है हम ये चाहते हैं कि जो स्कूल है स्कूल के अंदर कैमरे लगाए रखे हैं कैमरों की जो है फुटेज निकाली जाए उसके मुताबिक हमने जो है पुलिस के बीच में कंप्लेंट किया है तो कंप्लेंट करने के मुताबिक एक महीना आज एक दिन हो गया उस माँ का इतना बुरा हाल है वो खाना नहीं खाती अब ऐसे है ये हालात है अब टीचर भी जो है जवाब नहीं दे पा रहे वो भी जबकि मुझे ये जरूर लग रहा है कि कहीं ना कहीं साजिश करता जो है ये स्कूल से ही निकलेगा और जरूर जो है प्रशासन इसके बीच में गौर से तरीके से जो है ना इसकी पूरी वो मतलब तहकीक़ात करनी चाहिए जिसके बीच में ਤਾਕੀ ਪਤਾ ਚੱਲੇ ਕਿ ਕੌਣ ਐਸਾ ਆਦਮੀ ਹੈ ਅੱਜ ਬੱਚੀ ਕਹਾਂ ਹੈ ਉਸਕੇ ਮਾਪੇ ਕੋ ਕਿਆ ਪਤਾ ਕਿਆ ਹੋ ਰਹਾ ਉਸਕੇ ਸਾਥ ਕਿਆ ਨਹੀਂ ਹੋ ਰਹਾ ਹਮੇ ਬੱਚੀ ਚਾਹੀਏ